ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉਚ ਦੁਮਾਲੜਾ। ਸਭ ਹੋਈ ਛਿੰਝ ਇਕਠੀਆ, ਦਇ ਬੈਠਾ ਵੇਖੇ ਆਪ ਜੀਉ। ਗੁਰੂ ਪਿਤਾ ਨੇ ਸਾਡੇ ਬਲਵਾਨ ਜੀਵਨ ਦੇ ਰੋਜ਼ਾਨਾ ਅਭਿਆਸ ਲਈ ਆਵਾਜ਼ ਦਿੱਤੀ ਸੀ, ਮੈਂ ਬੱਧੀ ਸੱਚ ਧਰਮਸਾਲ ਹੈ, ਮੈਂ ਬੱਧੀ ਸੱਚ ਧਰਮਸਾਲ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਜਿਸ ਵਿੱਚ ਬੈਠ ਕੇ ਗੁਰਮਤਿ ਦੇ ਥਾਲ ਵਿੱਚੋਂ ਸਤ ਸੰਤੋਖ ਵਿਚਾਰੋ ਦਾ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ ਅਤੇ ਆਤਮਾ ਬਲਵਾਨ ਰੱਖੋ। ਭਲਿਆ, ਜਾਗ ਕੇ ਜ਼ਰਾ ਧਿਆਨ ਨਾਲ ਦੇਖ, ਦੁਸ਼ਮਣ ਮੌਤ ਰੂਪ ਬਿੱਲਾ ਮੂੰਹ ਖੋਲ੍ਹ ਕੇ ਹਰ ਪਲ ਤੈਨੂੰ ਝਪਟਣ ਲਈ ਤਿਆਰ ਬੈਠਾ ਹੈ। ਮਿਰਤ ਮਝਾਰ ਪਸਾਰ ਮੁਖ ਨਿਰਖਤ। ਪਹਿਲਾਂ ਉਸਨੇ ਸੱਚ ਧਰਮਸਾਲ ਗੁਰੂ ਅਸਥਾਨਾਂ ਤੇ ਆਪਣੇ ਨਰੈਣੂ ਲਿਆ ਕੇ ਬਿਠਾ ਦਿੱਤੇ, ਤਾਂ ਕਿ ਸਿੱਖ ਨਰੈਣੂਆਂ ਦੀਆਂ ਬਦਬਖਤੀਆਂ ਕਰਕੇ ਗੁਰਮਤਿ ਅਭਿਆਸ ਰੂਪ ਧਰਮਸਾਲ ਤੋਂ ਦੂਰ ਹੋ ਜਾਵੇ। ਅੱਜ ਸਿੱਖ ਬੱਚਾ ਗੁਰਦੁਆਰਿਆਂ ਤੋਂ ਟੁੱਟ ਕੇ ਵੱਖ-ਵੱਖ ਸੰਪਰਦਾਈ ਦੁਆਰਿਆਂ ਵਿੱਚ ਵੰਡਿਆ ਗਿਆ ਹੈ। ਸਿੱਖ ਕੋਲ ਦੂਜਾ ਬਲ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਦਾ ਸੀ। ਪਰ ਰੋਜ਼ ਦੇ ਗੁਰਬਾਣੀ ਭੋਜਨ ਵਿੱਚ ਬਚਿੱਤਰ ਨਾਟਕ ਦੀਆਂ ਅਸ਼ਲੀਲ ਮਨ ਘੜਤ ਰਚਨਾਵਾਂ ਦੀ ਮਿਲਾਵਟ ਕਰ ਦਿੱਤੀ, ਜੋ ਤੇਰੇ ਅਤੇ ਗੁਰੂ ਦੇ ਜੀਵਨ ਤੇ ਸਵਾਲੀਆ ਚਿੰਨ੍ਹ ਬਣ ਰਹੀਆਂ ਹਨ। ਸਿੱਖ ਦਾ ਆਤਮਿਕ ਬਲ ਨਿਰਬਲ ਅਤੇ ਰੋਗੀ ਕੀਤਾ ਜਾ ਰਿਹਾ ਹੈ। ਇਹਨਾਂ ਨਰੈਣੂਆਂ ਨੇ ਇਸ ਪਾਪ ਕਰਮ ਲਈ ਕਦੀ ਭਾਨੂ ਮੂਰਤੀ ਨਾਮ ਦੇ ਗੈਰ ਸਿੱਖ ਵਿਅਕਤੀ ਨੂੰ 27 ਸਾਲ ਗੁਰੂ ਦੀ ਗੋਲਕ ਵਿੱਚੋਂ ਕਰੋੜਾਂ ਰੁਪਏ ਦੇ ਕੇ ਪਾ ਲਿਆ, ਜਿਸ ਨੇ ਗੁਰੂ ਗ੍ਰੰਥ ਸਾਹਿਬ ਦੇ ਪੱਤਰਿਆਂ ਤੋਂ ਬਲੇਡ ਨਾਲ ਖਰੋਚ ਖਰੋਚ ਕੇ ਲਗਾਂ ਮਾਤਰਾ ਹਟਾਈਆਂ ਅਤੇ ਇਸ ਨੂੰ ਸਰਲ ਰੀਤੀ ਦਾ ਪਾਠ ਆਖਿਆ। ਇਹਨਾਂ ਨਰੈਣੂਆਂ ਵੱਲੋਂ ਉਸ ਨੂੰ ਭਾਈ ਗੁਰਦਾਸ ਦੇ ਨਾਮ ਨਾਲ ਸਨਮਾਨਿਤ ਕੀਤਾ ਗਿਆ। ਇਹ ਲੰਬੀ ਕਹਾਣੀ ਹੈ ਜਿਸ ਦੇ ਸਬੂਤ ਮੇਰੇ ਪਾਸ ਹਨ। ਗੁਰਸਿੱਖਾਂ ਨੇ ਸ਼ਹੀਦੀਆਂ ਪਾ ਕੇ ਇੱਕ ਨਰੈਣੂ ਕੱਢਿਆ ਸੀ। ਅੱਜ ਬਹੁਤਾਤ ਗੁਰਦੁਆਰਿਆਂ ਤੇ ਨਰੈਣੂਆਂ ਦਾ ਕਬਜ਼ਾ ਹੈ। ਉਹਨਾਂ ਵੱਲੋਂ ਜੰਡਾਂ ਨਾਲ ਬੰਨ੍ਹ ਕੇ ਸਾੜਨ ਵਾਂਗੂ ਅੱਜ ਰਹਿਤ ਮਰਿਆਦਾ ਦੇ ਨਾਮ ਦੀ ਰੱਸੀ ਨਾਲ ਬੰਨ੍ਹ ਕੇ ਛੇਕ ਦੇਣ ਦੇ ਹੁਕਮਨਾਮਿਆਂ ਨਾਲ ਬਰਬਾਦ ਕਰ ਦੇਣ ਦੀਆਂ ਧਮਕੀਆਂ ਖਾਮੋਸ਼ੀ ਨਾ ਬਣ ਜਾਵੇ। ਧਮਕੀਆਂ ਆ ਰਹੀਆਂ ਹਨ ਤੇ ਸਿੱਖ ਬੋਲ ਨਹੀਂ ਰਿਹਾ। ਫਿਕਰ ਇਹ ਹੈ, ਖਾਮੋਸ਼ੀ ਕਿਤੇ ਕਬਰਸਤਾਨ ਦੀ ਖਾਮੋਸ਼ੀ ਨਾ ਬਣ ਜਾਵੇ। ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ। ਇਸ ਲਈ ਜਾਗੋ ਭਲਿਓ, ਗੁਰੂ ਦੀ ਧਰਮਸਾਲ ਵਿੱਚੋਂ ਨਰੈਣੂਆਂ ਨੂੰ ਕੱਢਣਾ ਤੇ ਇਹਨਾਂ ਨੂੰ ਨਾ ਰਹਿਣ ਦੇਣਾ ਸਾਡਾ ਸਾਰਿਆਂ ਦਾ ਫਿਕਰ ਵਿੱਚੋਂ ਨਿਕਲਿਆ ਇੱਕ ਕੰਮ ਹੈ। ਅਤੇ ਗੁਰਬਾਣੀ ਦੇ ਪਵਿੱਤਰ ਭੋਜਨ ਵਿੱਚ ਮਿਲਾਵਟ ਨਹੀਂ ਰਹਿਣ ਦੇਣੀ, ਕਿਉਂਕਿ ਹਉ ਗੁਸਾਈ ਦਾ ਪਹਿਲਵਾਨੜਾ, ਹਉ ਗੁਸਾਈ ਦਾ ਪਹਿਲਵਾਨੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।